ਹਰ ਸੋ ਹੀਰਾ ਛਾਡ ਕੈ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਹਿਗੇ ਸਤ ਪਾਖੇ ਰਵਿਦਾਸ। ਅੰਮ੍ਰਿਤਬਾਣੀਸ਼੍ਰੀਗੁਰੂਰਵਿਦਾਸਜੀ ਬਾਣੀਹਫ਼ਤਾਵਾਰ। ਸੋਹੰਗ ਸਤਿਨਾਮ ਧਿਆਓ। ਐਤਵਾਰ ਅੰਮ੍ਰਿਤ ਦਾ ਭਰਿਆ, ਬੋਲੇ ਅੰਮ੍ਰਿਤ ਬੈਣ। ਗੁਰੂ ਕਾ ਸ਼ਬਦ ਜਪੋ ਦਿਨ ਰਾਤੀ, ਤਾਂ ਆਵੈ ਸੁਖ ਚੈਨ। ਐਤਵਾਰ ਵੀ ਸਫਲ ਹੈ ਹਰ ਕਾ ਸਿਮਰਨ ਸਾਰ। ਰਵਿਦਾਸ ਜੋ ਨਾਮ ਉਚਾਰੀਐ, ਪਾਇਆ ਮੁਖ ਦੁਆਰ। ਟੇਕ। ਸੋਮਵਾਰ ਸਭ ਠੋਰਮੇ, ਜਲੇ ਥਲੇ ਭਗਵਾਨ। ਮਹਿਮਾ ਪ੍ਰਭੂ ਗਾਈਐ, ਤਬ ਹੋਵੇ ਕਲਿਆਣ। ਗੋਵਿੰਦ ਗੋਵਿੰਦ ਜਾਪ ਸੇ, ਆਵੇ ਸਦਾ ਆਨੰਦ। ਸੋਮਵਾਰ ਸੁਖ ਦਾ ਜਪੋ, ਜਪੋ ਰਵਿਦਾਸ ਮੁਕੰਦ। ਟੇਕ। ਮੰਗਲਵਾਰ ਆਵੇ ਸਦਾ, ਹੋਵੇ ਮੰਗਲਚਾਰ। ਰਲ ਮਿਲ ਸਖੀਆਂ ਸਿਮਰ ਲੋ, ਹਰ ਹਰ ਨਾਮ ਆਧਾਰ। ਪ੍ਰੀਤਮ ਚਰਨੀ ਲਾਗਿਆਂ, ਕਭੀ ਨ ਆਵੇ ਹਾਰ। ਮੰਗਲਵਾਰ ਸੁਲੱਖਣਾ, ਕਹਿ ਰਵਿਦਾਸ ਵਿਚਾਰ। ਟੇਕ। ਬੁੱਧਵਾਰ ਬੋਧ ਸਦਾ, ਹੋਵੇ ਗਿਆਨ ਪ੍ਰਕਾਸ਼। ਗੁਰੂ ਪ੍ਰੇਮ ਪੂਰੇ ਜੋ ਮਿਲੇ, ਟੂਟੇ ਜਮ ਕੀ ਫਾਸ। ਅੰਤ ਸਹਾਈ ਪ੍ਰਭੂ ਭਏ, ਕਰਮ ਕਮਾਏ ਸੋਈ। ਬੁੱਧਵਾਰ ਬੁੱਧ ਸਫਲ ਹੈ, ਰਵਿਦਾਸ ਜੋ ਭਗਤ ਹੋਏ। ਟੇਕ। ਵੀਰਵਾਰ ਵਿਦਿਆ ਬੜੈ, ਪੁਨ ਪੁਨਾ ਅਭਿਆਸ। ਸਤਿਗੁਰ ਪੂਰੇ ਮਿਲਣ ਸੇ, ਹੋਵੇ ਆਤਮ ਪ੍ਰਕਾਸ਼। ਗੁਰੂ ਗਿਆਨ ਕਾ ਮੂਲ ਹੈ, ਧਰਮ ਮੂਲ ਕਾ ਹਿਤਕਾਰ। ਵੀਰਵਾਰ ਵਿਚਾਰੀਐ, ਨਸੇ ਪਾਪ ਹਜ਼ਾਰ। ਟੇਕ। ਸ਼ੁੱਕਰਵਾਰ ਸੁਹਾਵਣਾ, ਛਿਨ ਛਿਨ ਭਜੇ ਕਰਤਾਰ। ਵਿਸ਼ੇ ਵਾਸ਼ਨਾ ਝੂਠੀਆਂ, ਦੇਵੇ ਨਰਕਾਂ ਡਾਰ। ਗਤ ਕਰਮਾ ਅਨੁਸਰਾ ਹੈ, ਜੈਸਾ ਜੈਸਾ ਹੋਵੇ। ਸ਼ੁੱਕਰਵਾਰ ਸੁਹਾਵਣਾ, ਰਵਿਦਾਸੀ ਨਾਮ ਜਪੈਵੈ। ਟੇਕ। ਸ਼ਨੀਵਾਰ ਭਜਨ ਸ਼੍ਰੇਸ਼ਟ, ਸਤ ਸਤ ਸਭ ਵਾਰ। ਸ਼ੁਭ ਕਰਮਾ ਸੇ ਸਫਲ ਹੈ, ਆਵਣ ਜਾਣ ਸੰਸਾਰ। ਬਿਨ ਭਜਨ ਬਿਰਥਾ ਸਭ ਜਾਣਤੇ, ਜੋ ਜੋ ਆਵਤ ਵਾਰ। ਬਾਰੰਬਾਰ ਹਰ ਸਿਮਰਿਐ, ਕਹਿ ਰਵਿਦਾਸ ਵਿਚਾਰ। ਬਾਰੰਬਾਰ ਹਰ ਸਿਮਰਿਐ, ਕਹਿ ਰਵਿਦਾਸ ਵਿਚਾਰ। ਜਪੋ ਜੀ ਸਤਨਾਮ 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 ਜੀ।